ਹੁਣ ਜਿਹੜਾ ਸਾਨੂੰ ਕਿਹਾ ਤਨ ਤਨ ਅਰਪਣ ਕਰੋ, ਮਤਲਬ ਕਿ ਤਨ ਨੂੰ ਰਹਿਣੀ 'ਚ ਲੈ ਕੇ ਆਉਣਾ। ਕਹਿੰਦੇ ਧਰਤੀ ਖੇਤ ਜੋ ਬੀਜੀਐ ਸੋ ਅੰਤ ਖਲੋਆ ਆਏ। ਜਿਹੜਾ ਇਹ ਸਰੀਰ ਹੈ, ਕਹਿੰਦੇ ਇਹਨੂੰ ਧਰਤੀ ਸਮਝੋ। ਜਦੋਂ ਆਪਾਂ ਸਰੀਰ ਨੂੰ ਧਰਤੀ ਸਮਝਿਆ, ਹੁਣ ਜਿਵੇਂ ਆਪਾਂ ਖੇਤੀ ਕਰਨ ਲਈ ਜ਼ਮੀਨ ਲੈ ਲੈਂਦੇ ਹਾਂ ਤੇ ਇੱਕ ਸਾਲ ਦੇ ਲਈ ਰੈਂਟ 'ਤੇ ਲੈ ਲਈ ਮੰਨ ਲਓ ਜ਼ਮੀਨ, ਉਹਦੇ ਵਿੱਚ ਹੁਣ ਆਪਾਂ ਫਸਲ ਕਿਹੜੀ ਬੀਜਣੀ ਆ ਉਹ ਆਪਣੇ 'ਤੇ ਡਿਪੈਂਡ ਕਰਦਾ, ਆਪਾਂ ਆਪਣੀ ਮਰਜ਼ੀ ਨਾਲ ਫਸਲ ਬੀਜ ਸਕਦੇ ਹਾਂ। ਫਸ ਫਸਲ ਬੀਜਾਂਗੇ, ਉਹਦੀ ਫਿਰ ਆਪਾਂ ਤਿਆਰੀ ਕਰਾਂਗੇ, ਉਹਦੀ ਟੇਕ ਕੇਅਰ ਕਰਾਂਗੇ ਪੂਰਾ ਇੱਕ ਸਾਲ ਬਾਅਦ ਉਹਦੇ 'ਚ ਜੋ ਪ੍ਰੋਫਿਟ ਮਿਲਦਾ ਉਹ ਫਿਰ ਆਪਾਂ ਬਾਕੀ ਰੈਂਟ ਦੇਵਾਂਗੇ, ਬਾਕੀ ਦਾ ਆਪਣੇ ਕੋਲ ਰੱਖਦੇ ਹਾਂ, ਹੈ ਨਾ, ਅਤੇ ਵਿੱਚੋਂ ਖਰਚੇ ਵੀ ਹੁੰਦੇ ਆ। ਜਿੰਨੀ ਕੁ ਆਪਾਂ ਮਿਹਨਤੀ ਮਿਹਨਤ ਕੀਤੀ ਹੋਊਗੀ ਉਸ ਫਸਲ ਦੇ ਉੱਤੇ, ਉਨਾ ਕੁ ਆਪਾਂ ਨੂੰ ਬਾਅਦ ਵਿੱਚ ਉਹਦੇ ਵਿੱਚੋਂ ਇਨਕਮ ਹੋਣੀ ਆ। ਜੇ ਆਪਾਂ ਉਸ ਫਸਲ ਬੀਜ ਲਈ ਮੰਨ ਲਓ, ਉਸ ਤੋਂ ਬਾਅਦ ਚਿੜੀਆਂ ਤੋਤੇ ਵਗੈਰਾ ਉਹ ਫਸਲ ਖਾਈ ਜਾਂਦੇ ਆ, ਆਪਾਂ ਟੇਕ ਕੇਅਰ ਹੀ ਨਹੀਂ ਕਰਦੇ, ਆਪਾਂ ਉਡਾਉਂਦੇ ਨਹੀਂ ਉਹਨਾਂ ਨੂੰ, ਕੀ ਹੋਣਾ? ਉਹ ਵਿੱਚੋਂ ਮੁੜ ਕੇ ਜਦੋਂ ਵੇਚਾਂਗੇ ਉਹ 'ਚੋਂ ਨਿਕਲਣਾ ਦਾਣਾ ਨਹੀਂ ਨਿਕਲਣਾ, ਦਾਣਾ ਨਹੀਂ ਨਿਕਲਣਾ, ਵਿਕੂਗਾ ਨਹੀਂ ਅਤੇ ਆਪਾਂ ਨੂੰ ਪੈਸੇ ਘੱਟ ਆਉਣਗੇ, ਫਾਇਦਾ ਨਹੀਂ। ਕਹਿੰਦੇ ਜਿਹੜਾ ਸਰੀਰ ਆ ਇਹ ਵੀ ਕਹਿੰਦੇ ਕਿ ਧਰਤੀ ਆ। ਕਹਿੰਦੇ ਇਸ ਵਿੱਚ ਜੋ ਬੀਜੈ ਸੋ ਖਾਏ। ਕਹਿੰਦੇ ਜੋ ਇਸ ਸਰੀਰ 'ਚ ਰਹਿੰਦਿਆਂ ਬੀਜਾਂਗੇ ਉਹੀ ਬਾਅਦ 'ਚ ਆਪਾਂ ਖਾਣਾ। ਜੇ ਮੰਨ ਲਓ ਕੋਈ ਬੰਦਾ ਦਰਖਤ ਬੀਜਦਾ, ਅੰਬ ਦਾ ਮੰਨ ਲਓ ਬੂਟਾ ਲਾਇਆ ਤਾਂ ਅੰਬ ਹੀ ਨਿਕਲਣਾ, ਉਹ 'ਚ ਹੁਣ ਸੰਤਰੇ ਤਾਂ ਨਹੀਂ ਲੱਗਣ ਲੱਗੇ ਨਾ। ਇਸ ਲਈ ਇਹ ਸਰੀਰ ਦੇ ਵਿੱਚ ਰਹਿੰਦਿਆਂ ਕਹਿੰਦੇ ਸਰੀਰ ਨੂੰ ਰਹਿਣੀ 'ਚ ਲੈ ਕੇ ਆਉਣਾ। ਸਰੀਰ ਨੂੰ ਰਹਿਣੀ 'ਚ ਕਿੱਦਾਂ ਲੈ ਕੇ ਆਉਣਾ? ਆਪਾਂ ਸਰੀਰ ਨਾਲ ਕੱਟ ਵੱਢ ਬਹੁਤ ਕਰਦੇ ਹਾਂ, ਸਰੀਰ ਨਾਲ ਛੇੜਖਾਨੀ ਬਹੁਤ ਕਰਦੇ ਹਾਂ। ਸਰੀਰ ਜਿਹੋ ਜਿਹਾ ਅਕਾਲ ਪੁਰਖ ਨੇ ਸਾਨੂੰ ਦਿੱਤਾ ਹੈ, ਗੁਰੂ ਸਾਹਿਬ ਕਹਿੰਦੇ ਮੈਂ ਉਦਾਂ ਹੀ ਵਾਪਸ ਲੈਣਾ। ਜਿਹੜੀ ਹੁਣ ਮੰਨ ਲਓ ਆਪਾਂ ਜ਼ਮੀਨ ਕਿਰਾਏ 'ਤੇ ਲਈ ਆ ਉੱਪਰ ਬੀਜਣ ਦੇ ਲਈ ਇੱਕ ਸਾਲ ਦੇ ਲਈ, ਆਪਾਂ ਉਹ 'ਚ ਇਹ ਤਾਂ ਨਹੀਂ ਕਿ ਉਹਦੀ ਮਿੱਟੀ ਵੇਚ ਦਿਆਂਗੇ, ਉਹ ਟੋਏ ਵੱਡੇ ਵੱਡੇ ਕਰਕੇ ਮਿ- ਮਿੱਟੀ ਵੇਚ ਦੇ ਅਗਲੇ ਨੂੰ ਵਾਪਸ ਕਰ ਦਿਓ, ਉਹ ਲਏਗਾ ਨਹੀਂ, ਉਹ ਉਹ ਲਏਗਾ ਹੀ ਨਹੀਂ ਉਹ। ਜਿੱਦਾਂ ਉਹਨੇ ਆਪਾਂ ਨੂੰ ਦਿੱਤਾ ਸਰੀਰ, ਪਰਮਾਤਮਾ ਕਹਿੰਦਾ ਮੈਨੂੰ ਸਰੀਰ ਇੱਦਾਂ ਹੀ ਵਾਪਸ ਚਾਹੀਦਾ, ਤੇ ਪਰ ਇਸ ਸਰੀਰ ਤੋਂ ਤੂੰ ਕੰਮ ਲੈ ਲਾ ਜਿੰਨੀ ਦੇਰ ਤੂੰ ਲੈ ਸਕਦਾ। ਪਰਮਾਤਮਾ ਨੇ ਸਾਨੂੰ ਵਾਲ ਦਿੱਤੇ ਆ, ਦਾੜ੍ਹੀ ਦਿੱਤੀ ਆ, ਸਰੀਰ ਦੇ ਅੰਗ ਪੈਰ ਸੋਹਣੇ ਦਿੱਤੇ ਆ, ਇਹਨਾਂ ਦਾ ਧਿਆਨ ਰੱਖੀਏ ਕਿ ਟੇਕ ਕੇਅਰ ਕਰੀਏ। ਪਰ ਇਹਨਾਂ ਜਦ ਕੱਟ ਵੱਢ ਕਰਦੇ ਫਿਰ ਕੀ ਕਹਿੰਦੇ ਆ? ਕਹਿੰਦੇ ਸਾਬਤ ਸੂਰਤ ਰੱਬ ਦੀ। ਕਹਿੰਦੇ ਪਰਮਾਤਮਾ ਨੇ ਸਾਨੂੰ ਸਾਬਤ ਸੂਰਤ ਭੇਜਿਆ ਸੰਸਾਰ 'ਤੇ। ਅਸੀਂ ਕੀ ਕੀਤਾ? ਕਹਿੰਦੇ ਭੰਨੇ ਬੇਈਮਾਨ। ਕਹਿੰਦੇ ਅਸੀਂ ਇਸ ਸਾਬਤ ਸੂਰਤ ਨੂੰ ਭੰਨਣ ਤੋੜਨ ਲੱਗ ਗਏ। ਫਿਰ ਕੀ ਹੋਇਆ? ਤੇ ਕਹਿੰਦੇ ਫਿਰ ਆਪਾਂ ਬੇਈਮਾਨੇ ਹੋ ਗਏ, ਮੈਂ ਆਪਣੇ ਈਮਾਨ ਤੋਂ ਡਿੱਗ ਗਏ। ਫਿਰ ਪਰਮਾਤਮਾ ਸਾਡਾ ਵਿਸ਼ਵਾਸ ਨਹੀਂ ਕਰਦਾ ਛੇਤੀ ਕਿਤੇ। ਜੇ ਆਪਾਂ ਕਹੀਏ ਮਨ ਦੀ ਉੱਚੀ ਅਵਸਥਾ ਹੋ ਜਾਵੇ, ਨਹੀਂ, ਇਹ ਚੀਜ਼ਾਂ ਨਾਲ ਮੈਟਰ ਕਰਦੀਆਂ, ਇਹ ਉੱਪਰ ਨਹੀਂ ਜਾਣ ਦੇਣਗੀਆਂ, ਕਿਉਂਕਿ ਸਾਡਾ ਵਿਸ਼ਵਾਸ ਨਹੀਂ ਨਾ ਬਣ, ਅਗਲੀ ਕਿਰਪਾ ਕਰੇ ਕਿੱਦਾਂ? ਵਿਸ਼ਵਾਸ ਵੀ ਤਾਂ ਹੋਵੇ ਗੁਰੂ ਨੂੰ ਸਾਡੇ 'ਤੇ ਵਿਸ਼ਵਾਸ ਤਾਂ ਹੋਵੇ ਵੀ ਹਾਂ ਪੁੱਤ ਮੇਰਾ ਰਹਿਣੀ 'ਚ ਆ ਰਿਹਾ।
ਇਹ ਵੀ ਚੀਜ਼ਾਂ ਨਾਲ ਨਾਲ ਮੈਟਰ ਕਰਦੀਆਂ, ਜ਼ਰੂਰੀ ਹੈ ਵੀ। ਇਸ ਲਈ ਆਪਾਂ ਇਸ ਸੰਸਾਰ ਵਿੱਚ ਰਹਿੰਦਿਆਂ, ਧਰ ਸਰੀਰ ਵਿੱਚ ਰਹਿੰਦਿਆਂ ਆਪਾਂ ਇਹ ਤੋਂ ਲਾਹਾ ਲੈਣਾ, ਸਰੀਰ ਤੋਂ ਜਿੰਨਾ ਲਾਹਾ ਲੈ ਹੋ ਜਾਵੇ। ਇਹ ਜੋ ਸਮਾਂ ਅੱਜ ਆ ਦੁਬਾਰਾ ਨਹੀਂ ਮਿਲਣਾ, ਪਤਾ ਨਹੀਂ ਕਿਹਨੇ ਕਦੋਂ ਵਿਛੜ ਜਾਣਾ, ਕਿੱਧਰ ਨੂੰ ਚੱਲ ਜਾਣਾ, ਕਿਹੜੀਆਂ ਉਲਟੀਆਂ ਟੇਢੀਆਂ ਜੂਨਾਂ ਚੱਲ ਜਾਣਾ, ਕਿਹੜੇ ਕਿਹੋ ਜਿਹੇ ਕਾਰੋਬਾਰਾਂ 'ਚ ਚੱਲ ਜਾਣਾ, ਕੁਛ ਨਹੀਂ ਪਤਾ, ਕਿੱਧਰ ਮੂਵ ਹੋ ਜਾਣਾ, ਕੁਛ ਨਹੀਂ ਪਤਾ। ਅੱਜ ਦਾ ਜਿਹੜਾ ਸਮਾਂ ਅੱਜ ਸੰਭਾਲ ਲਈਏ, ਇਹ ਦੁਬਾਰਾ ਮਿਲੇਗਾ ਬਹੁਤ ਘੱਟ ਚਾਂਸ ਹੈ। ਇਸ ਲਈ ਜਿਹੜਾ ਲੰਘ ਗਿਆ ਉਹ ਲੰਘ ਗਿਆ। ਕਹਿੰਦੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਕਹਿੰਦੇ ਜੇਤੇ ਸਾਸ ਗਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਐ। ਕਹਿੰਦੇ ਜਿੰਨੇ ਸਾਹ ਸਾਡਾ ਮਨ ਲੈਂਦਾ, ਕਹਿੰਦੇ ਉਨੇ ਹੀ ਗੁਣ ਗਾਓ ਅਕਾਲ ਪੁਰਖ ਵਾਹਿਗੁਰੂ ਜੀ ਦੇ। ਇਹਦੇ ਅੰਦਰ ਇੰਨੀਆਂ ਬਖਸ਼ਿਸ਼ਾਂ, ਇੰਨੀਆਂ ਖੇਡਾਂ, ਇੰਨੀਆਂ ਖੇਡਾਂ ਨੇ ਜਿਹਦਾ ਹਿਸਾਬ ਹੀ ਕੋਈ ਨਹੀਂ। ਮਨ ਤੇ ਤਨ ਤੇ ਸਵਾਸਾਂ ਦਾ ਧਨ ਇਹ ਗੁਰੂ ਦੀ ਰਹਿਣੀ ਚ ਲਿਆਉਣੇ ਆ। ਰਾਜਾ ਹੋਇਆ ਰਾਜਾ ਜਨਕ। ਰਾਜਾ ਜਨਕ ਹੋਇਆ, ਕਹਿੰਦੇ ਉਹਦੇ ਬਾਰੇ ਗੁਰਬਾਣੀ 'ਚ ਵੀ ਉਹਦੀ ਉਸਤਤ ਕੀਤੀ ਗਈ ਹੈ। ਕਹਿੰਦੇ ਰਾਜਾ ਵੱਡਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਕਹਿੰਦੇ ਐਡਾ ਵੱਡਾ ਰਾਜਾ ਸੀ ਪਰ ਮਾਇਆ ਵਿੱਚ ਰਹਿੰਦਿਆਂ ਮਾਇਆ ਤੋਂ ਉਦਾਸ ਸੀ, ਤਾਂ ਭਾਵ ਕਿ ਮਾਇਆ ਦੇ ਉਹਦਾ ਤੇ ਅਸਰ ਨਹੀਂ ਸੀ, ਇੰਨੀ ਜ਼ਿਆਦਾ ਭਗਤੀ ਕੀਤੀ ਹੋਈ ਸੀ ਉਹਨੇ। ਜਦੋਂ ਰਾਜਾ ਜਨਕ ਸਰੀਰ ਛੱਡ ਕੇ ਗਿਆ, ਜਦੋਂ ਲੰਘ ਰਿਹਾ ਸੀ, ਦੇਖਿਆ ਕਿ ਉਹਨੇ ਉੱਪਰ ਜਦੋਂ ਇਸਾ ਖਾਲੀ ਖਰਾਬੀ ਦੇਖਿਆ ਕਿ ਉਹਨੇ ਬਹੁਤ ਚੀਕਾਂ ਕੁਰਲਾਹਟਾਂ ਪੈ ਰਹੀਆਂ ਨੇ, ਤਾਂ ਦੇਖਿਆ ਕਿ ਇਹ ਮਨਮੁਖ ਨੇ। ਉਹ ਕਹਿੰਦੇ ਮੇਰੀ ਭਗਤੀ ਲੈ ਲਓ ਵੀ ਇਹਨਾਂ ਨੂੰ ਛੱਡ ਦਿਓ। ਇੱਕ ਸੈਕਿੰਡ ਦੀ ਭਗਤੀ ਦੇ ਨਾਲ ਉਹਨੇ ਨਰਕ ਖਾਲੀ ਕਰਾਤੇ ਸੀ। ਇੰਨੀ ਜ਼ਬਰਦਸਤ ਭਗਤੀ ਉਹਨਾਂ ਦੀ। ਜਦੋਂ ਉਹਨਾਂ ਨੇ ਗੁਰੂ ਧਾਰਨ ਕਰਨਾ ਸੀ, ਉਹਨਾਂ ਨੂੰ ਪਤਾ ਲੱਗਾ ਕਿ ਇਸ ਗੁਰੂ ਧਾਰਨ ਕਰਨਾ ਬਹੁਤ ਜ਼ਰੂਰੀ ਹੈ। ਤੇ ਜਦੋਂ ਗੁਰੂ ਧਾਰਨ ਕਰਨਾ ਸੀ ਤੇ ਫਿਰ ਉਹਨਾਂ ਨੇ ਰੱਖਿਆ ਪ੍ਰੋਗਰਾਮ ਰੱਖਿਆ ਵੀ ਹਾਂ ਜੀ ਸਾਰੇ ਆ ਜਾਓ, ਜਿੰਨੇ ਵੀ ਰਿਸ਼ੀ ਮੁਨੀ ਨੇ, ਵੇਦ ਵਿਆਸ ਨੇ, ਸਾਰੇ ਬੁਲਾ ਲਏ ਤੇ ਵੀ ਮੈਂ ਗੁਰੂ ਧਾਰਨ ਕਰਨਾ। ਸਾਰਿਆਂ ਨੇ ਬਹੁਤ ਚਾਅ ਨਾਲ ਗਏ ਵੀ ਹਾਂਜੀ ਮੇਰਾ ਮੈਨੂੰ ਮੈਨੂੰ ਗੁਰੂ ਧਾਰਨ ਕਰ ਲੂਗਾ, ਫਿਰ ਇਹਦਾ ਜਿਹੜਾ ਰਾਜ ਭਾਗ ਸਾਰਾ ਮੇਰੇ ਅੰਡਰ ਆ ਜਾਊਗਾ। ਪਰ ਉਹਨੇ ਨਾਲ ਸ਼ਰਤ ਰੱਖ ਦਿੱਤੀ ਵੀ ਮੇਰਾ ਇੱਕ ਪੈਰ ਹੋਵੇ ਘੋੜੇ ਦੀ ਰਕਾਬ 'ਚ, ਦੂਜਾ ਪੈਰ ਚੜ੍ਹਨ ਤੋਂ ਪਹਿਲੇ ਪਹਿਲੇ, ਰੱਖਣ ਤੋਂ ਪਹਿਲੇ ਪਹਿਲੇ ਮੈਨੂੰ ਗਿਆਨ ਦੇ ਦੇਵੇ। ਕਿਸੇ ਕੋਲ ਜੋ ਗਿਆਨ ਨਹੀਂ ਦੇ ਹੋਇਆ। ਅਸ਼ਟਬੱਕਰ ਜਿਹੜਾ ਸੀ ਉਹ ਸਰੀਰ ਦਾ ਥੋੜ੍ਹਾ ਜਿਹਾ ਡਿਸਬੈਲੈਂਸ ਸੀਗਾ। ਤੇ ਜਦੋਂ ਗਏ ਉੱਥੇ ਉਹਨਾਂ ਦੀ ਸਭਾ ਵਿੱਚ ਤੇ ਸਾਰੇ ਹੱਸਣ ਲੱਗ ਗਏ। ਉਹ ਕਹਿੰਦਾ ਵੀ ਮੈਂ ਗਿਆਨ ਤੈਨੂੰ ਕਰਾ ਸਕਦਾ, ਪਰ ਤੇਰੀ ਮੇਰੇ ਪਰ ਗੁਰੂ ਦੀ ਕੋਈ ਸ਼ਰਤਾਂ ਹੁੰਦੀਆਂ। ਕਹਿੰਦੇ ਜੀ, ਕਹਿੰਦਾ ਤਨ ਮਨ ਤੇ ਸਵਾਸਾਂ ਧਨ, ਕਹਿੰਦੇ ਇਹ ਦੇਣਾ ਪੈਂਦਾ ਗੁਰੂ ਨੂੰ। ਕਹਿੰਦੇ ਦਿੱਤੇ। ਕਹਿੰਦੇ ਚੱਲ ਰੱਖ ਪੈਰ। ਪੈਰ ਰੱਖਣ ਲੱਗ ਰੱਖਿਆ ਇੱਕ ਦੂਜਾ ਰੱਖਣ ਤੋਂ ਪਹਿਲੇ ਪਹਿਲੇ ਕਹਿੰਦੇ ਨਹੀਂ ਘੋੜੇ ਤੇ ਨਹੀਂ ਚੜ੍ਹਨਾ, ਥੱਲੇ ਉਤਰਿਆ। ਕਹਿੰਦੇ ਕਿਉਂ? ਕਹਿੰਦਾ ਤਨ ਮਨ ਧਨ ਤੂੰ ਮੈਨੂੰ ਦੇ ਚੁੱਕਾ, ਮੇਰੀ ਮਰਜ਼ੀ ਚੱਲਣੀ ਤੇਰੀ ਨਹੀਂ ਚੱਲਣੀ, ਥੱਲੇ ਆ ਜਾ।
ਜਦੋਂ ਵਾਪਸ ਥੱਲੇ ਆਏ, ਗਿਆਨ ਹੋ ਗਿਆ, ਫਿਰ ਪੂਰਾ ਗਿਆਨ ਕਰਾਇਆ ਉਹਨਾਂ ਨੂੰ, ਬਾਹਰੋਂ ਮਾਲਕ ਦਿਖਾਇਆ, ਦ੍ਰਿਸ਼ਟ ਉਹਨਾਂ ਨੇ ਕਰਾਏ ਉਹਨਾਂ ਨੂੰ ਦਰਸ਼ਨ। ਕਹਿੰਦੇ ਲੈ ਵੀ ਹੁਣ ਅੰਦਰ ਦੀ ਖੇਡ ਤੇਰੇ ਤੇ ਆ, ਅੰਦਰ ਦੀ ਮਿਹਨਤ ਤੇਰੇ ਤੇ, ਕਰ ਮਿਹਨਤ। ਉਹਨੇ ਇੰਨੀ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕੀਤੀ ਕਿ ਅੰਦਰੋਂ ਵੀ ਮਾਲਕ ਨੂੰ ਦੇਖ ਲਿਆ। ਜਦੋਂ ਅੰਦਰੋਂ ਮਾਲਕ ਨੂੰ ਦੇਖ ਲਿਆ ਤੇ ਫਿਰ ਉਹ ਉਸਤਤ ਦੇ ਲਾਇਕ ਬਣਿਆ, ਤਾਂ ਗੁਰਬਾਣੀ 'ਚ ਉਹਨਾਂ ਦਾ ਸ਼ਬਦ, ਉਹਨਾਂ ਦੇ ਉਹਨਾਂ ਦਾ ਨਾਮ ਪਾਇਆ ਗਿਆ। ਇਸ ਲਈ ਇਹੋ ਜਿਹੀਆਂ ਖੇਡਾਂ ਇਹ ਗੁਰਬਾਣੀ ਗੁਰੂ ਸਾਨੂੰ ਸਮਝਾਉਂਦੇ ਆ ਵੀ ਪੁੱਤ ਰਹਿਣੀ ਚ ਲੈ ਆਓ, ਵੀ ਜਿੱਦਾਂ ਤੁਹਾਨੂੰ ਸਰੀਰ ਦਿੱਤਾ ਉੱਦਾਂ ਮੈਂ ਵਾਪਸ ਲੈਣਾ। ਮਨ ਨੂੰ ਇਹ ਸਰੀਰ ਦੁਆਰਾ ਜਿੰਨਾ ਕੁੱਟਣਾ ਆ, ਤੁਸੀਂ ਇਹਨੂੰ ਸੌਣਾ ਆ, ਜਿੱਥੇ ਜਿੱਥੇ ਤੁਸੀਂ ਲੈ ਕੇ ਜਾਣਾ ਚਾਹੁੰਦੇ ਲੈ ਕੇ ਜਾ ਸਕਦੇ ਹੋ, ਪਰ ਸੋਚ ਸਮਝ ਕੇ ਲੈ ਕੇ ਜਾਇਓ ਕਿੱਥੇ ਲੈ ਕੇ ਜਾਣਾ। ਤੇ ਆਓ ਆਪਾਂ ਸਾਰੇ ਜਾਣੇ ਹੁਣ ਜੇ ਸਰੀਰ 'ਚ ਬੈਠੇ ਆ ਤੇ ਆਪਾਂ ਇਹਦਾ ਲਾਹਾ ਲੈ ਲਈਏ, ਕਿਉਂਕਿ ਕਦੋਂ ਕਹਿੰਦੇ ਸਰੀਰ 'ਚੋਂ ਨਿਕਲ ਜਾਣਾ, ਕਿੱਧਰ ਨੂੰ ਚੱਲ ਜਾਣਾ, ਕੁਛ ਨਹੀਂ ਪਤਾ। ਸਰੀਰ ਵਿੱਚ ਹੈਗੇ ਆ, ਚਾਹੀਏ ਚੰਗੇ ਕੰਮ ਕਰ ਲਈਏ, ਚਾਹੀਏ ਮਾੜੇ ਕੰਮ ਕਰ ਲਈਏ, ਜਿੱਧਰ ਮਰਜ਼ੀ ਜਾ ਸਕਦੇ ਆ। ਜੋ ਬੀਜਾਂਗੇ ਅੱਜ, ਬਾਅਦ ਚ ਇਹੀ ਵੱਢ ਲਾਂਗੇ, ਬਸ ਇੰਨੇ ਫਰਕ ਆ। ਅੰਤ ਨੂੰ ਫਿਰ ਕਹਿੰਦੇ ਲੇਖਾ ਤਾਂ ਹੋ ਹੀ ਜਾਣਾ, ਤੇ ਲੇਖਾ ਵੀ ਕਹਿੰਦੇ ਇੰਨਾ ਬਰੀਕੀ 'ਚ ਹੋਣਾ, ਕਹਿੰਦੇ ਰਤੀਓ ਮਾਸਾ ਤੋਲ ਕਢਾਵਣਿਆ, ਵੀ ਰੱਤੀ ਤੋਂ ਵੀ ਮਾਸੇ ਤੋਂ ਵੀ ਕਹਿੰਦੇ ਇੰਨਾ ਬਰੀਕੀ 'ਚ ਹਿਸਾਬ ਹੁੰਦਾ ਇੱਕ ਇੱਕ ਸਵਾਸ ਦਾ, ਵੀ ਕਿੱਧਰ ਹਿਸਾਬ ਕਿੱਧਰ ਕਿੱਧਰ ਆਪਣਾ ਤੁਸੀਂ ਸਵਾਸ ਖਰਚਿਆ ਵੀ ਸਰੀਰ 'ਚ ਰਹਿੰਦੇ ਆ। ਜੇ ਆ ਸਰੀਰ 'ਚ ਬੈਠੇ ਆ ਤਾਂ ਇਹਦਾ ਮਤਲਬ ਕਿ ਆਪਣੀ ਬਹੁਤ ਵੱਡੇ ਚੰਗੇ ਬਹੁਤ ਭਗਤੀ ਹੈ, ਤਾਂ ਆਪਾਂ ਸਰੀਰ 'ਚ ਬੈਠੇ ਆ। ਇਸ ਸਰੀਰ ਨੂੰ ਲੈਣ ਦੇ ਲਈ ਦੇਵੀ ਦੇਵਤੇ ਲਾਈਨਾਂ ਲਾ ਕੇ ਖੜੇ ਆ ਵੀ ਸਾਨੂੰ ਇਹ ਸਰੀਰ ਮਿਲ ਜਵੇ। ਕਹਿੰਦੇ ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਕਹਿੰਦੇ ਸਰੀਰ ਨੂੰ ਲੈਣ ਲਈ ਦੇਵੀ ਦੇਵਤੇ ਲਾਈਨਾਂ ਲਾ ਕੇ ਖੜੇ ਆ ਭਗਤੀਆਂ ਕਰਕੇ ਵੀ ਸਾਨੂੰ ਇਹ ਸਰੀਰ ਮਿਲ ਜਵੇ, ਜਿਹਨੂੰ ਵਿੱਚ ਜਾ ਕੇ ਅਸੀਂ ਵਾਹਿਗੁਰੂ ਦਾ ਸਿਮਰਨ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਮਿਲ ਸਕੀਏ। ਕਹਿੰਦੇ ਸੋ ਦੇਹੀ ਭਜ ਹਰ ਕੀ ਸੇਵ, ਜੇ ਤੁਹਾਨੂੰ ਇਹ ਦੇਹੀ ਮਿਲ ਗਈ ਹੈ ਤੇ ਹਰੀ ਦੀ ਸੇਵਾ ਕਰ, ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ। ਕਹਿੰਦੇ ਭਜੋ ਗੋਬਿੰਦ ਭੂਲ ਮਤ ਜਾਹੋ, ਕਹਿੰਦੇ ਉਸ ਅਕਾਲ ਪੁਰਖ ਦਾ ਸਿਮਰਨ ਕਰੋ, ਉਹਨੂੰ ਭੁੱਲਿਓ ਨਾ। ਕਹਿੰਦੇ ਮਾਨਸ ਜਨਮ ਕਾ ਇਹੀ ਲਾਹੋ, ਕਹਿੰਦੇ ਮਨੁੱਖਾ ਜਨਮ ਦਾ ਲਾਹਾ ਹੀ ਇਹ ਆ।